ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ।
ਪਿੰਡ ਕਿਹੜਾ ਜੀ?
ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ?
ਭੰਨ ਤੋੜ ਕਿ ਇਹਨਾਂ ਨੂੰ ਬਹੁਤ ਦਿਨਾਂ ਦੀਆਂ ਅਮ, ਧਮਕੀਆਂ ਆਉਂਦੀਆਂ ਸੀਗੀਆਂ ਤੇ ਇਸ ਕਰਕੇ ਮਤਲਬ ਕਿ ਸਾਰੇ ਮਗਰੋਂ ਥਾਣੇ ਚਲੇ ਗਏ ਆ ਤੇ ਇਸ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਹੈ।
ਤੇ ਕਿੰਨੀ ਕੁ ਭੰਨ ਤੋੜ ਕੀਤੀ ਆ?
ਆਹ ਦੇਖ ਲਓ ਤੁਹਾਡੇ ਸਾਹਮਣੇ ਸਭ ਕੁਝ, ਇਹਨਾਂ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਆ ਤੇ ਜੋ ਕਿ ਦਾਤਰ ਸਾਰਾ ਸਭ ਕੁਝ ਲੈ ਕੇ ਆਏ ਕਿ ਅਸੀਂ ਜਨਾਨੀਆਂ ਸਿਰਫ ਅੰਦਰ ਭੱਜ ਕੇ ਵੜੀਆਂ। ਇਸ ਕਰਕੇ ਸਾਡੇ ਤੋਂ ਮਤਲਬ ਕਿ ਅਸੀਂ ਦੋਨੋਂ ਭੈਣਾਂ ਕਿ ਜੋ ਕਿ ਬੈੱਡ ਥੱਲੇ ਲੁਕ ਗਈਆਂ ਕਿ ਭਾਬੀ ਤੇ ਮੇਰੀ ਭਰਜਾ ਮੰਮੀ ਜੋ ਕਿ ਇੱਥੇ ਬੂਹੇ ਦੇ ਨਾਲ ਲੱਗ ਕੇ ਉਹਨਾਂ ਨੇ ਵਿਚਾਰੀਆਂ ਨੂੰ ਸੱਟਾਂ ਲੱਗ ਵੀ ਗਈਆਂ ਸੀਗੀਆਂ ਤੇ ਸਾਡੇ ਭੰਨ ਤੋੜ ਕਰਕੇ ਤੇ ਸਾਡਾ ਸੋਨਾ ਵੀ ਲੈ ਗਏ।
ਕਿੰਨਾ ਕੁ ਹੀ ਸੋਨਾ?
ਸੋਨਾ ਸਾਡਾ ਕੈਂਠਾ ਹੈ ਤੇ ਮੇਰੇ ਮਤਲਬ ਕਿ ਵਾਲੀਆਂ ਹੈ, ਜੁਗਣੀ ਆ, ਉਹ ਸਾਡੇ ਕੋਲੋਂ ਮਤਲਬ ਕਿ ਲੈ ਗਏ ਆ।
ਤੇ ਹੋਰ ਪੈਸਾ ਧੇਲਾ ਵੀ ਖੜਿਆ ਕੋਈ?
ਪੈਸਾ ਧੇਲਾ ਮੇਰੇ ਕੀ ਚਾਚੀ ਦਾ ਵੀ ਸਾਰਾ ਉਹਨਾਂ ਦੀ ਅਲਮਾਰੀ ਫੋਲ ਕੇ ਸਭ ਕੁਝ ਲੈ ਗਏ ਉਹਨਾਂ ਦਾ ਵੀ।
ਤੇ ਕਿੰਨੇ ਕੁ ਜਾਣੇ ਸੀ ਉਹ?
ਕੀ ਮੰਗ ਕਰਦੇ ਜੀ?
ਉਹ ਬਹੁਤ ਸਾਰੇ ਜਾਣੇ ਸੀਗੇ ਕਿਉਂਕਿ ਅਸੀਂ ਤੇ ਭੱਜ ਕੇ ਮਤਲਬ ਕਿ ਅੰਦਰ ਵੜ ਕੇ ਮਤਲਬ ਕਿ ਲੁਕਣ ਦੀ ਕੋਸ਼ਿਸ਼ ਕੀਤੀ, ਅਸੀਂ ਬਾਹਰ ਨਹੀਂ ਸੀ ਦੇਖ ਸਕੇ ਵੀ ਅਸੀਂ ਆਪਣੀ ਜਾਨ ਬਚਾਈ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਿਰਫ ਸਾਡੀ ਮਤਲਬ ਕਿ ਕਾਨੂੰਨੀ ਕਾਰਵਾਈ ਬਹੁਤ ਜ਼ਿਆਦਾ ਸਖਤ ਲੱਗ ਜਾਵੇ ਉਹਨਾਂ ਤੇ।
ਕੀ ਨਾਂ ਜੀ ਆਂਟੀ ਜੀ?
ਮਲਕੀਤ।
ਪਿੰਡ ਕਿਹੜਾ ਜੀ?
ਡੱਲ ਜੀ।
ਤੇ ਕੀ ਗੱਲ ਹੋਈ ਜਿਹੜੀ ਆ ਭੰਨ ਤੋੜ ਹੋਈ?
ਪਤਾ ਨਹੀਂ ਲੱਗਾ, ਬੰਦੇ ਇੱਕਦਮ ਹੀ ਆ ਗਏ, ਸਾਡੇ ਬ- ਪਰਿਵਾਰ ਹੀ ਨਹੀਂ ਕੋਈ ਜੀ ਘਰੇ ਹੈਗਾ ਸੀ।
ਕਿੱਥੇ ਗਏ ਸੀਗੇ ਬਾਕੀ ਜੀ?
ਜੋ ਇੱਥੇ ਥਾਣੇ ਗਏ, ਖਾਲੜੇ ਗਏ ਤੇ ਮਗਰੋਂ ਕਹੇ ਦਾਤਾ ਉਹ ਚਲੇ ਗਏ ਤੇ ਤੁਸੀਂ ਆ ਜਾਓ ਬੰਦੇ ਲੈ ਕੇ।
ਤੇ ਘਰੇ ਕੌਣ ਕੌਣ ਸੀ?
ਬੁੜੀਆਂ ਹੀ ਬੁੜੀਆਂ।
ਤੇ ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਜ਼ਿਆਦਾ ਜੀ, ਬਹੁਤ।
ਤੇ ਕੀ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਾਂ, ਹਥਿਆਰ ਬਹੁਤ, ਦਾਤਰ ਦਾ ਤੇ ਡਾਂਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਕੋਲ?
ਦਾਤਰ ਵੀ ਵੇਖੇ ਤੇ ਡਾਂਗਾ ਵੀ ਵੇਖੀਆਂ।
ਕੋਈ ਹੋਰ ਕੋਈ ਰਫਲ, ਕੋਈ ਹੋਰ ਪਿਸਟਲ ਵਗੈਰਾ?
ਹੋਣਗੇ ਹੋਣਗੇ, ਹਜ਼ਾਰ ਫਲਿਆਂ ਨੂੰ ਪਤਾ ਨਹੀਂ ਲੱਗਾ, ਹੈਗੇ ਆ ਬਹੁਤ ਜ਼ਿਆਦੇ।
ਤੇ ਤੁਹਾਨੂੰ ਕੁੱਟਮਾਰ ਵੀ ਕੀਤੀ ਹੋਈ?
ਕੀਤੀ ਕੀਤੀ।
ਤੇ ਹੁਣ
ਡਾਂਗਾ ਮਾਰੀਆਂ ਸਿਰ 'ਚ, ਬੂਹੇ ਨਹੀਂ ਖੋਲਦੇ ਤੇ ਡਾਂਗਾ ਮਾਰੀਆਂ ਅੱਗੋਂ ਸਿਰ 'ਚ।
ਅੱਛਾ, ਕੀ ਮੰਗ ਕਰਦੇ ਜੀ ਹੁਣ?
ਹਾਂਜੀ। ਨਹੁੰ ਸਾਡੀ ਦਾਖਲ, ਉਹ ਬਹੁਤ ਹੀ ਜ਼ਿਆਦੇ।
ਕੀ ਮੰਗ ਕਰਦੇ ਜੀ?
ਅਸੀਂ ਉਹਨਾਂ ਨੂੰ ਕਾਨੂੰਨੀ ਵਾਰ ਕੀਤੀ ਜਾਵੇ ਉਹਨਾਂ ਨੂੰ।
ਕੀ ਨਾਂ ਹੈ ਤੁਹਾਡਾ?
ਵੀਰ ਜੀ ਗੁਰਲਾਲ ਸਿੰਘ, ਪਿੰਡ ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ ਤੁਹਾਡੇ?
ਵੀਰ ਜੀ ਸਾਨੂੰ ਪਹਿਲਾਂ ਆਉਂਦੀਆਂ ਸੀ ਫੋਨ ਤੇ ਧਮਕੀਆਂ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੂੰ ਜਾ ਕੇ ਦਿਖਾਇਆ ਕਿ ਸਾਨੂੰ ਫੋਨ ਤੇ ਧਮਕੀਆਂ ਆਉਂਦੀਆਂ। ਉਹ ਗੁੰਡੇ ਲੈ ਕੇ ਆਪਣੇ ਘਰੇ ਆ ਕੇ ਸਾਰੀ ਤੋੜ ਭੰਨ ਕਰ ਗਏ।
ਕੌਣ ਲੋਕ ਆ ਉਹ?
ਉਹ ਕੁਛ ਡਲਦੇ ਆ, ਉਹ ਉਦੋਂ ਦੇ ਬਲਜੀਤ ਸਿੰਘ ਉਦੋਂ ਗਏ ਤੇ ਹਰਪਾਲ ਸਿੰਘ ਘਰਿਆਲਾ ਤੇ ਕੋਹ ਇੱਥੋਂ ਦੇ ਆ, ਲਾਖਣਾ ਦੀ।
ਕਿੰਨੇ ਕ ਜਾਣੇ ਸੀਗੇ ਅੰਦਰ?
ਉਹ ਸੱਤਰ ਅੱਸੀ ਜਣੇ ਸੀ।
ਡੱਲ ਦਾ ਜਿਹੜਾ ਉਹਦਾ ਕੀ ਨਾਮ ਆ?
ਗੁਰਸੇਵਕ ਸਿੰਘ।
ਤੇ ਕੀ ਗੱਲ ਕੀ ਆ, ਕਾਹਤੋਂ ਧਮਕੀਆਂ ਦਿੰਦੇ?
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ ਆਪਾਂ ਬਹਿ ਕੇ ਕਰ ਲੈਨੇ ਆ, ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁੰਸ਼ੀ ਨੂੰ ਵੀ ਸੁਣਾਇਆ ਅਸੀਂ ਕਿਹਾ ਵੇਖ ਲਓ ਤਾਂ ਸਾਡੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ, ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਕੌਣ ਕੌਣ ਸੀ ਘਰੇ ਜਦੋਂ ਭੰਨ ਤੋੜ ਕੀਤੀ?
ਮੇਰੀ ਮਾਤਾ ਸੀ, ਇੱਕ ਮੇਰੀ ਘਰ ਵਾਲੀ ਸੀ, ਇੱਕ ਮੇਰੀ ਭੈਣ ਸੀ, ਇੱਕ ਮੇਰੀ ਚਾਚੀ ਸੀ, ਇੱਕ ਮੇਰੇ ਚਾਚੇ ਦੀ ਕੁੜੀ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਸਾਰਾ ਘਰ ਬੂਹਾ ਹੀ ਭੰਨਤਾ।
ਕੀ ਕੀ ਭੰਨਿਆ ਉਹਨਾਂ ਨੇ?
ਆਹ ਦੇਖ ਲਓ ਤੁਸੀਂ ਸਾਹਮਣੇ ਤੁਹਾਡੇ ਵੀਡੀਓ ਦੇ।
ਕਿਹੜੀ ਕਿਹੜੀ ਚੀਜ਼ ਭੰਨੀ ਆ?
ਆ ਫਰਿੱਜਾਂ ਜੋ ਟੀਵੀ ਟਾਵੀ ਬੂਹੇ ਵੀ ਭੰਤੇ ਆ। ਮੇਰੀ ਗਰਭਵਤੀ ਘਰ ਦੀ ਉਹਨੂੰ ਵੀ ਸ- ਸੱਟ ਲਾਤੀ ਆ।
ਤੇ ਹੁਣ ਕਿੱਥੇ ਆ?
ਉਹ ਸੋਹਰ ਸਿੰਘ ਚ ਦਾਖਲ ਆ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂ ਹਾਂਜੀ, ਸੋਰ ਇਹ ਭਿੱਖੀ ਖਾਲੜੇ ਥਾਣੇ ਦਿੱਤੀ ਹੈ ਦਰਖਾਸਤ।
ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਆਨੇ ਇਹਨਾਂ ਨੂੰ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਕੀ ਨਾਂ, ਕਿਹੜਾ ਪਿੰਡ ਜੀ?
ਭਗਵਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਡੱਲ ਜੀ।
ਤੇ ਕੀ ਗੱਲ ਹੋਈ ਜਿਹੜੀ ਭੰਨ ਤੋੜ ਹੋਈ ਆ?
ਆਏ ਜੀ, ਸਾਡੇ ਘਰੇ ਆਏ ਬੰਦੇ ਆਏ ਆ, ਸਾਨੂੰ ਪਹਿਲਾਂ ਧਮਕੀਆਂ ਦਿੰਦੇ ਸੀ ਤੇ ਬਾਅਦ ਚ ਅਸੀਂ ਥਾਣੇ ਗਏ ਆ। ਥਾਣੇ 'ਚ ਗਏ, ਅਸੀਂ ਥਾਣੇ ਬੈਠੇ ਆ ਤੇ ਇਹ ਮਗਰੋਂ ਆਣ ਕੇ ਗੈਂਗਸਟਰ ਜਿਹੜੇ ਜੋ ਸਾਡੀ ਤੋੜ ਭੰਨ ਕਰ ਗਏ ਆ।
ਤੇ ਕਿੰਨੇ ਕੁ ਲੋਕ ਸੀ ਉਹ?
ਇਹ ਕੋਈ ਸੱਤਰ ਅੱਸੀ ਲੋਕ ਗਏ ਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੇਖ ਲਓ ਜੀ, ਜੋ ਵੀ ਸਾਡਾ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ ਇਹਨਾਂ ਨੇ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਫੇਟ ਲੱਗੀ ਆ, ਇੱਕ ਮੇਰੇ ਅਹ, ਵੱਡੇ ਭਰਾ ਦੀ ਨੂੰਹ ਆ, ਉਹ ਉਹਦੇ ਲੱਗੀ ਸੱਟ, ਉਹ ਗਰਭਵਤੀ ਆ, ਉਹ ਉੱਥੇ ਸੁਰ ਸਿੰਘ ਦਾਖਲ ਆ।
ਤੇ ਦਰਖਾਸਤ ਦਿੱਤੀ ਤੁਸੀਂ ਇਸ ਸੰਬੰਧੀ?
ਹਾਂਜੀ, ਅਸੀਂ ਉਹਦੇ ਕੋਲ ਅਸੀਂ ਉਹ ਮੌਕੇ ਤੇ ਉੱਥੇ ਆ ਥਾਣੇ ਹਾਂ ਜਦੋਂ ਅਸੀਂ ਦਰਖਾਸਤ ਦਿੱਤੀ, ਉਹ ਪਿੰਡ ਸਾਡੇ ਘਰੇ ਆਣ ਕੇ ਤੇ
ਕੱਲੀ ਭੰਨ ਤੋੜੀ ਕਰਕੇ ਗਏ ਜਾਂ ਕੋਈ ਚੀਜ਼ ਵੀ ਚੋਰੀ ਕਰਕੇ ਲੈ ਗਏ?
ਨਾ, ਚੀਜ਼ ਸਾਡੀ ਹੈਗਾ ਸੱਠ ਹਜ਼ਾਰ ਰੁਪਇਆ ਮੇਰਾ ਕੱਢ ਕੇ ਲੈ ਗਏ ਆ।
ਕੋਈ ਦਰਖਾਸਤ ਦਿੱਤੀ ਇਹਦੇ ਸੰਬੰਧ ਵਿੱਚ?
ਹਾਂਜੀ, ਇਹਦੇ ਬੰਦ ਵੀ ਜੇ ਸ- ਦਰਖਾਸਤ ਦਿੱਤੀ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ ਕੋਈ ਸਾਡੇ ਅਹ, ਚਾਰ ਕੁ ਦੀ ਗੱਲ ਆ, ਪੰਜ ਦੀ।
ਤੇ ਬੰਦੇ ਨਹੀਂ ਸੀ ਘਰੇ ਹੈਗੇ ਉਦੋਂ?
ਕੋਈ ਬੰਦਾ ਨਹੀਂ ਜੀ ਇੱਥੇ ਘਰੇ ਸਾਡਾ ਹੈਗਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਆਨੇ ਆ ਜੀ, ਸਾਡੇ ਕਾਰਵਾਈ ਵੇਖੋ ਜੀ, ਸਾਡੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਹੂੰ।
ਸਰ, ਇੱਕ ਅ, ਡੱਲ ਦੇ ਵਿੱਚ ਦੋ ਘਰਾਂ ਦੇ ਵਿੱਚ ਹਮਲਾ ਕੀਤਾ ਹੈ, ਕੁਝ ਗੁੰਡੇ ਲੋਕ ਦਾਖਲ ਹੋਏ ਨੇ, ਭੰਨ ਤੋੜ ਕੀਤੀ। ਸਰ, ਕੀ ਮਸਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ ਐਸਐਚਓ ਦੀ ਡਿਊਟੀ ਲਾਤੀ ਹੈ ਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਅ, ਝਗੜਾ ਕੀਤਾ ਹੈ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਅ, ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਉਹ ਜਾਂਚ ਕਰਕੇ ਸਰ ਬਣ
ਜਾਂਚ ਕਰਕੇ ਜਿਹੜੀ ਜੋ ਲੀਗਲ ਕਾਰਵਾਈ ਉਹ ਕੀਤੀ ਜਾਵੇ।